ਸਿਮਰਨਜੀਤ ਸਿੰਘ ਮਾਨ ਇੱਕ ਆਪ ਬਹੁਤ ਵੱਡਾ ਹਨੇਰ ਹਨ, ਜੋ ਕਿ ਦੇਖੋ ਹਨੇਰੀ ਵੀ ਆ ਗਈ ਤੇ ਹਨੇਰ ਵੀ ਪਹੁੰਚਣ ਵਾਲੇ ਹੀ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵੇਲੇ ਢੱਡੇਵਾੜੇ ਪਿੰਡ ਦੀਆਂ ਤਸਵੀਰਾਂ ਨੇ ਜਿਹੜੀਆਂ ਰੋਡ ਦੇ ਉੱਪਰ ਵੱਡਾ ਜਾਮ ਲੱਗ ਚੁੱਕਿਆ। ਸਿਮਰਨਜੀਤ ਮਾਨ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵੇਲੇ ਦੀਆਂ ਵੱਡੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਜੀ ਦੇ ਸਮਰਥਕ ਦੇਖੋ ਕਿੰਨੇ ਉਤਾਵਲੇ ਹੋਏ ਨੇ। ਪਿੰਡ ਪਿੰਡ ਦੇ ਵਿੱਚ ਇਹਨਾਂ ਦਾ ਵੱਡਾ ਦਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਕਾਫਲਾ ਜਿਹੜਾ ਹਜੂਮ ਹੈ, ਇਹ ਇੱਥੇ ਪਹੁੰਚ ਚੁੱਕਿਆ। ਸਿਮਰਨਜੀਤ ਸਿੰਘ ਮਾਨ ਪਹੁੰਚ ਰਹੇ ਨੇ, ਇਹਨਾਂ ਦੇ ਨਾਲ ਦੇਖ ਸਕਦੇ ਹੋ ਸਿਮਰਨਜੀਤ ਸਿੰਘ ਮਾਨ ਜੀ ਵੀ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਵੀ ਅਸੀਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਦੇ ਦੇਖੋ ਸਮਰਥਕਾਂ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਇਹ ਸਾਡਾ ਜਿਹੜਾ ਪਿੰਡ ਹੈ, ਖਾਨ ਸਾਬੀ ਪਿੰਡ ਹੈ, ਨਵਾਬੀ ਪਿੰਡ ਹੈ ਇਹ। ਇਸ ਕਰਕੇ ਇਸ ਦੇ ਪਿੰਡ ਦੇ ਵਿੱਚ ਮੇਰੇ ਬਜ਼ੁਰਗ, ਮੇਰੇ ਦੋਸਤ, ਮੇਰੇ ਨੌਜਵਾਨ, ਮੇਰੀਆਂ ਮਾਤਾਵਾਂ, ਭੈਣਾਂ, ਸਭ ਨੂੰ ਮੈਂ ਸਲਾਮ ਕਰਦਾ ਹੋਇਆ ਫਤਿਹ। ਅਸਲਾਮ ਅਲੈਕਮ। ਇੱਕ ਵਾਰੀ ਫੇਰ ਉੱਚੀ ਆਵਾਜ਼ 'ਚ ਦੱਸੋ, ਅਸੀਂ ਮੁਸਲਮਾਨ ਹਾਂ। ਅਸਲਾਮ ਅਲੈਕਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਫੇਰ ਉਵੇਂ ਯਾਦ ਆ ਗਿਆ ਜੋ ਜ਼ਿਮਨੀ ਚੋਣ ਦੇ ਵਿੱਚ ਅਸੀਂ ਨੱਕ ਮੋੜਿਆ ਸੀ ਇੱਥੇ ਸਾਰਿਆਂ ਦਾ, ਕਿਉਂਕਿ ਇਹ ਤੁਹਾਡੇ ਬਜ਼ੁਰਗਾਂ ਨੇ, ਮੈਂ ਤੁਹਾਨੂੰ ਖਾਨ ਸਾਹਿਬ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਸੀ, ਜਿਸ ਦੇ ਵਜੋਂ ਪੂਰੀ ਦੁਨੀਆ ਦੇ ਵਿੱਚ ਵਸਦੀ ਸਿੱਖ ਕੌਮ ਅੱਜ ਵੀ ਮੁਸਲਮਾਨਾਂ ਨੂੰ ਸਤਿਕਾਰ ਦੀ ਨਿਗਾਹ ਦੇ ਨਾਲ ਦੇਖਦੀ ਹੈ। ਉਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਦੋਂ ਬਾਬਰੀ ਮਸਜਿਦ ਨੂੰ ਗਿਰਾਇਆ ਗਿਆ ਸੀ, ਇਹ ਕਾਂਗਰਸੀ ਅਤੇ ਬੀਜੇਪੀ ਦੀਆਂ ਕੋਝੀਆਂ ਚਾਲਾਂ ਦੇ ਨਾਲ, ਤਾਂ ਇੱਕੋ ਇੱਕ ਸਾਡਾ ਇਹ ਜਰਨੈਲ ਸੀ ਜਿਹਨੇ ਅੱਖ ਦੇ ਵਿੱਚ ਅੱਖ ਪਾ ਕੇ ਹਾਅ ਦਾ ਨਾਅਰਾ ਮਾਰਿਆ ਸੀ ਮੁਸਲਮਾਨਾਂ ਦੇ ਹੱਕ ਦੇ ਵਿੱਚ। ਬਾਦਲਾਂ ਨੇ ਉਹਨਾਂ ਦੇ ਨੀਚੇ ਦੀ ਖਾਕੀ ਸਾਹਿਬ ਨੇ ਆਪਣੇ ਕਾਰਕੁਨ ਭੇਜੇ ਸੀ ਬਾਬਰੀ ਮਸਜਿਦ ਦੇ ਲਈ ਬਚਾਉਣ ਦੇ ਲਈ, ਜਿਨ੍ਹਾਂ ਵਿੱਚੋਂ ਮੇਰਾ ਵੀਰ ਪੱਪੂ ਕਲਿਆਣ ਵੀ ਹੈ, ਇਹਨੇ ਵੀ ਉਸ ਟਾਈਮ ਗ੍ਰਿਫਤਾਰੀ ਦਿੱਤੀ ਸੀਗੀ। ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਉਸ ਦੌਰਾਨ ਗ੍ਰਿਫਤਾਰੀਆਂ ਦਿੱਤੀਆਂ ਸੀਗੀਆਂ। ਤੇ ਅੱਜ ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਤਕਰੀਬਨ ਕੱਲ੍ਹ ਜਾਂ ਪਰਸੋਂ ਦੀ ਗੱਲ ਹੈ, ਮੇਰੇ ਕੋਲ ਜੋ ਗੱਲ ਨੱਥੂ ਖੈਰਾ ਕਾਂਗਰਸ ਨੇ ਭੇਜ ਦਿੱਤਾ ਹੈ, ਇਹ ਕੋਝੀ ਚਾਲ ਚੱਲ ਰਿਹਾ ਹੈ। ਮੁਸਲਮਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਕਹਿ ਰਿਹਾ ਹੈ, ਇਹਨੇ ਇੱਕ ਤਨਜ਼ੀਮ ਬਣਾਈਆਂ, 10-12 ਜਮਾਤਾਂ ਬਣਾਈਆਂ, 8-8, 10-10 ਬੰਦਿਆਂ ਦੀਆਂ, ਉਹਨਾਂ ਨੂੰ ਮੁੱਲ ਖਰੀਦ ਕੇ ਮੁਸਲਮਾਨਾਂ ਦੇ ਲੋਕਾਂ ਨੂੰ, ਉਹਨਾਂ ਨੂੰ ਮੁਸਲਮਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਬੀਜੇਪੀ ਦੇ ਨਾਲ ਮਿਲੇ ਹੋਏ ਨੇ। ਇਹ ਤੁਸੀਂ ਜਰਾ ਸੋਚੋ ਕਿ ਉਹ ਸਰਦਾਰ ਜਿਹਨੇ ਆਪਣੇ ਪੈਰਾਂ ਦੇ ਨਹੁੰ ਤੱਕ ਖਿਜਾ ਦਿੱਤੇ ਹੋਣ, ਇਹ ਆਰਐਸਐਸ ਨਾਲ ਲੜਦੇ ਹੋਏ, ਕਦੇ ਉਹ ਬੀਜੇਪੀ ਨਾਲ ਸਮਝੌਤਾ ਕਰ ਸਕਦਾ ਹੈ? ਕਦੀ ਵੀ ਨਹੀਂ ਕਰ ਸਕਦਾ, ਕਦੀ ਵੀ ਨਹੀਂ ਕਰ ਸਕਦਾ। ਔਰ ਇਹ ਸਮੈਕੀਆ ਜਿਹੜਾ ਖੈਰਾ ਹੈ, ਜਿਹਦੇ ਉੱਪਰ ਕੇਸ ਚੱਲ ਰਿਹਾ ਹੈ, ਅੱਜ ਵੀ ਜਿਹੜਾ ਸਮੈਕ ਦਾ ਕੇਸ ਚੱਲ ਰਿਹਾ ਹੈ, ਔਰ ਇਸ ਦੇ ਪੀਏ ਦੇ ਉੱਪਰ 6 ਕਰੋੜ ਰੁਪਏ ਦਾ ਕੇਸ ਹੈ, ਜਿਸ ਦੀਆਂ ਤਾਰਾਂ ਖੈਰੇ ਦੇ ਘਰਵਾਲੀ ਦੇ ਨਾਲ ਸਿੱਧੀਆਂ ਮਿਲਦੀਆਂ ਜਾ ਕੇ। ਇਹ ਸਭ ਆਹਿਸਤਾ ਆਹਿਸਤਾ ਤੁਹਾਡੇ ਸਾਹਮਣੇ ਨੰਗਾ ਹੋ ਜਾਊਗਾ। ਸੋ ਪਲੀਜ਼, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣਾ ਹੈ ਔਰ ਇਹ ਦੱਸਣਾ ਹੈ ਕਿ ਅਸੀਂ ਖਾਨ ਸਾਹਿਬ ਹੁੰਦੇ ਹਾਂ। ਖਾਨ ਸਾਹਿਬ ਨਾਅਰਾ ਤਕਬੀਰ, ਨਾਅਰਾ ਤਕਬੀਰ, ਨਾਅਰਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੱਲਾਹ ਹਾਫਿਜ਼, ਸਤਿ ਸ਼੍ਰੀ ਅਕਾਲ।
ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਤੋਂ ਬਾਅਦ ਆਪਾਂ ਨੇ ਮਿਆਉ ਮਿਆਉ ਨਹੀਂ ਕਰਨੀ। ਸਲਾਮ ਅਲੈਕੁਮ।
ਪੂਰੀ ਤਰ੍ਹਾਂ ਨਹੀਂ। ਸਲਾਮ ਅਲੈਕਮ। ਹਾਂ, ਇਹ ਤਾਂ ਗੱਲ ਬਣੀ ਨਾ। ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ ਆ ਕੇ ਤੁਹਾਡੇ ਦਰਸ਼ਨ ਕੀਤੇ ਹੈ ਤੇ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਦੇ ਵਿੱਚ ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ। ਇਹਦੇ ਬਾਰੇ ਅਸੀਂ ਪੂਰਾ ਖਿਆਲ ਦੇਣਾ ਹੈਗਾ। ਦੂਸਰੀ ਗੱਲ ਹੈ ਕਿ ਤੁਹਾਡੀਆਂ ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਹੈਗੀਆਂ, ਪਰ ਜਿਹੜੇ ਪਾਕਿਸਤਾਨ ਤੋਂ ਰਿਸ਼ਤੇਦਾਰ ਆਉਂਦੇ ਆ, ਉਹਨਾਂ ਨੂੰ ਇੱਥੇ ਲੁਧਿਆਣੇ ਨਹੀਂ ਉਤਾਰਿਆ ਜਾਂਦਾ, ਪਰ ਦਿੱਲੀ ਲੈ ਕੇ ਫਿਰ ਗਰੀਬ ਇੱਥੋਂ ਦੇ ਮੁਸਲਮਾਨ ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਆ। ਇਹ ਜਿਹੜੀ ਔਖਤ ਹੈ, ਇਹ ਦੂਰ ਕਰਨੀ ਪਊਗੀ। ਮੈਂ ਆਪ ਜੀ ਨੂੰ ਸੰਖੇਪ ਦੇ ਵਿੱਚ ਦੱਸਣਾ ਚਾਹੁੰਦਾ ਕਿ ਬਬਰੀ ਮਸਜਿਦ ਨੂੰ ਕਿਵੇਂ ਸ਼ਹੀਦ ਕੀਤਾ ਗਿਆ। 1992 ਦੇ ਵਿੱਚ ਸੈਂਟਰ ਦੇ ਵਿੱਚ ਕਾਂਗਰਸ ਦਾ ਰਾਜ ਸੀਗਾ। ਨਰਸਿਮਹਾ ਰਾਓ ਉਸ ਵੇਲੇ ਇਸ ਦੇਸ਼ ਦੇ ਪ੍ਰਾਈਮ ਮਿਨਿਸਟਰ ਸੀਗੇ। ਜੇ ਕਾਂਗਰਸ ਦਾ ਰਾਜ ਸੀ ਤਾਂ ਕਾਂਗਰਸ ਕਹਿੰਦੀ ਹੈ ਕਿ ਅਸੀਂ ਧਰਮ ਨਿਰਪੱਖ ਲੋਕ ਹੈਗੇ ਹੈ, ਪਰ ਇਹ ਦੇਖੋ ਕਿ ਜਦੋਂ ਐਲ.ਕੇ. ਅਡਵਾਨੀ ਨੇ ਤੇ ਉਹਦੇ ਬੰਦਿਆਂ ਨੇ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ, ਕਾਂਗਰਸ ਪਾਰਟੀ ਦਾ ਪ੍ਰਾਈਮ ਮਿਨਿਸਟਰ, ਉਹ ਰੋਕ ਸਕਦਾ ਸੀਗਾ ਔਰ ਬੰਦ ਕਰ ਸਕਦਾ ਸੀਗਾ ਇਹ ਜਿਹੜੇ ਬੰਦੇ ਬਬਰੀ ਮਸਜਿਦ ਨੂੰ ਸ਼ਹੀਦ ਕਰਨ ਦੇ ਲਈ ਆਏ ਸੀਗੇ, ਪਰ ਨਰਸਿਮਹਾ ਰਾਓ ਨੇ ਚੁੱਪ ਧਾਰ ਲਈ ਔਰ ਬਿਲਕੁਲ ਉਸਨੇ ਕੋਈ ਆਰਡਰ ਨਹੀਂ ਦਿੱਤਾ ਕਿ ਬਬਰੀ ਮਸਜਿਦ ਨੂੰ ਨਾ ਸ਼ਹੀਦ ਕੀਤਾ ਜਾਵੇ। ਇਹ ਹੈ ਅਸਲੀ ਕਹਾਣੀ ਜਿਹੜਾ ਕਾਂਗਰਸ ਪਾਰਟੀ ਤੇ ਬੀਜੇਪੀ ਨੇ ਰਲ ਕੇ ਕੀਤੀ ਹੈ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ। ਫਿਰ ਸਾਧ ਸੰਗਤ ਜੀ, ਬਬਰੀ ਮਸਜਿਦ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਗਿਆ। ਸੁਪਰੀਮ ਕੋਰਟ ਦਾ ਚੀਫ ਜਸਟਿਸ ਗੋਗੋਈ ਸਾਹਿਬ ਸੀਗੇ। ਗੋਗੋਈ ਸਾਹਿਬ ਨੇ ਘਰ ਦੀ ਇੱਕ ਜਿਹੜੀ ਬੀਬੀ ਕੰਮ ਕਰਦੀ ਸੀ, ਉਸ ਦੇ ਨਾਲ ਛੇੜਖਾਨੀ ਕਰਤੀ। ਉਹ ਬੀਬੀ ਥਾਣੇ ਦੇ ਵਿੱਚ ਗਈ, ਪਰ ਥਾਣੇ ਵਾਲੇ ਕਹਿੰਦੇ ਕਿ ਸੁਪਰੀਮ ਕੋਰਟ ਦਾ ਚੀਫ ਜਸਟਿਸ ਦੇ ਖਿਲਾਫ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਇਹ ਗੱਲ ਬਹੁਤ ਵੱਡੀ ਬਣ ਗਈ।
ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਆਪਣੀ ਸੁਪਰੀਮ ਕੋਰਟ ਦੀ ਕਮੇਟੀ ਬਣਾਉਂਦੇ ਹਾਂ ਤੇ ਅਸੀਂ ਫੈਸਲਾ ਕਰਦੇ ਹਾਂ ਕਿ ਚੀਫ ਜਸਟਿਸ ਗੋਗੋਈ ਨੇ ਘਰ ਦੇ ਵਿੱਚ ਜਿਹੜੀ ਬੀਬੀ ਕੰਮ ਕਰਦੀ ਸੀ, ਉਹਦੀ ਛੇੜਖਾਨੀ ਕੀਤੀ ਹੈ ਕਿ ਨਹੀਂ। ਜਦੋਂ ਇਹ ਬੀਬੀ ਜਿਹਦੀ ਛੇੜਖਾਨੀ ਹੋਈ ਸੀ, ਇਹ ਸੁਪਰੀਮ ਕੋਰਟ ਦੀ ਕਮੇਟੀ ਦੇ ਕੋਲੇ ਗਈ, ਉਸ ਨੇ ਕਿਹਾ ਕਿ ਮੇਰਾ ਸੰਵਿਧਾਨਕ ਹੱਕ ਹੈ ਕਿ ਮੇਰਾ ਵਕੀਲ ਮੇਰੀ ਇੱਥੇ ਪੇਸ਼ੀ ਭਰੇ, ਪਰ ਇਸ ਕਮੇਟੀ ਨੇ ਸੰਵਿਧਾਨ ਨੂੰ ਤੋੜ ਕੇ ਉਸ ਬੀਬੀ ਦਾ ਸੰਵਿਧਾਨਕ ਹੱਕ ਨਹੀਂ ਲੈਣ ਦਿੱਤਾ ਕਿ ਉਹਦਾ ਵਕੀਲ ਉੱਥੇ ਆ ਕੇ ਉਹਦੀ ਗੱਲ ਕਰ ਸਕੇ। ਫਿਰ ਇਸ ਕਮੇਟੀ ਨੇ ਫੈਸਲਾ ਕਰਤਾ ਕਿ ਗੋਗੋਈ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਅਸੀਂ ਸਮਝੀਏ ਕਿ ਗੋਗੋਈ ਨੂੰ ਕੋਈ ਵੀ ਤਨਖਾਹ ਮਿਲਣੀ ਚਾਹੀਦੀ ਹੈ ਜਾਂ ਇਸ ਦੇ ਉੱਤੇ ਕੋਈ ਕੇਸ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਫਿਰ ਗੋਗੋਈ ਨੇ ਫੈਸਲਾ ਕਰਤਾ ਕਿ ਜਿਹੜੀ ਬਬਰੀ ਮਸਜਿਦ ਹੈ, ਇਹ ਮੁਸਲਮਾਨਾਂ ਦੀ ਮਸਜਿਦ ਨਹੀਂ ਹੈ, ਇੱਥੇ ਰਾਮ ਮੰਦਰ ਪਹਿਲਾਂ ਸੀਗਾ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਬਲੈਕਮੇਲ ਕਰਕੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇਹ ਮੋਦੀ ਸਰਕਾਰ ਨੇ ਬਬਰੀ ਮਸਜਿਦ ਦਾ ਫੈਸਲਾ ਕਰਾਇਆ। ਫਿਰ ਜਦੋਂ ਗੋਗੋਈ ਚੀਫ ਜਸਟਿਸ ਨੇ ਫੈਸਲਾ ਕਰ ਲਿਆ ਕਿ ਰਾਮ ਮੰਦਰ ਹੈ, ਬਬਰੀ ਮਸਜਿਦ ਨਹੀਂ ਹੈ, ਫਿਰ ਮੋਦੀ ਸਰਕਾਰ ਨੇ ਗੋਗੋਈ ਨੂੰ 6 ਸਾਲ ਦੇ ਲਈ ਮੈਂਬਰ ਪਾਰਲੀਮੈਂਟ ਬਣਾਤਾ, ਜਿਹਦਾ ਮਤਲਬ ਇਹ ਹੈ ਖਾਸਮ ਖਾਸ ਕਿ ਮੋਦੀ ਤੇ ਬੀਜੇਪੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਖਰੀਦ ਕੇ ਉਸ ਨੂੰ ਚੀਫ ਜਸਟਿਸ ਨੂੰ ਵੱਢੀ ਦੇ ਕੇ ਆਪਣੇ ਹੱਕ ਦੇ ਵਿੱਚ ਇਸ ਚੀਜ਼ ਦਾ ਫੈਸਲਾ ਕਰਾਇਆ। ਹੁਣ ਜਿਹੜੇ ਇਲੈਕਸ਼ਨ ਹੋ ਰਹੇ ਹੈ, ਹੁਣ ਮੋਦੀ ਸਾਰੇ ਪਾਸੇ ਪ੍ਰਚਾਰ ਕਰ ਰਿਹਾ ਹੈ ਕਿ ਅਸੀਂ ਦੇਖੋ ਰਾਮ ਮੰਦਰ ਬਣਾਇਆ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਜਿਹੜਾ ਦੇਸ਼ ਦਾ ਕਾਨੂੰਨ ਹੈ, ਇਹਦੇ ਵਿੱਚ ਧਰਮ ਨਿਰਪੱਖਤਾ ਹੈ। ਜਦੋਂ ਵੀ ਤੁਸੀਂ ਇਲੈਕਸ਼ਨਾਂ ਦੀ ਗੱਲ ਕਰਦੇ ਹੋ, ਤੁਸੀਂ ਧਰਮ ਦੇ ਨਾਂ ਦੇ ਉੱਤੇ ਵੋਟ ਨਹੀਂ ਮੰਗ ਸਕਦੇ, ਪਰ ਖਾਸਮ ਖਾਸ ਸਾਡਾ ਇਲੈਕਸ਼ਨ ਕਮਿਸ਼ਨ ਇੱਧਰਲੇ ਪਾਸੇ ਧਿਆਨ ਨਹੀਂ ਦੇ ਰਿਹਾ। ਜਦ ਮੋਦੀ ਕਹਿੰਦਾ ਹੈ ਕਿ ਅਸੀਂ ਰਾਮ ਮੰਦਰ ਨੂੰ ਬਣਾਤਾ, ਫੇਰ ਇਲੈਕਸ਼ਨ ਕਮਿਸ਼ਨ ਇੱਧਰਲੇ ਪਾਸੇ ਨਹੀਂ ਧਿਆਨ ਦਿੰਦਾ ਕਿ ਰੋਜ਼ ਮੋਦੀ ਸਾਹਿਬ ਕਹਿੰਦੇ ਹੈ ਕਿ ਮੁਸਲਮਾਨਾਂ ਦੇ ਬੱਚੇ ਬਹੁਤ ਪੈਦਾ ਹੁੰਦੇ ਹੈ। ਹੁਣ ਇਹ ਤਾਂ ਰੱਬ ਦੀ ਮਰਜ਼ੀ ਹੈ ਕਿ ਬੱਚੇ ਪੈਦਾ ਹੋਣ ਜਾਂ ਨਾ ਹੋਣ। ਮੈਂ ਮੋਦੀ ਸਾਹਿਬ ਨੂੰ ਪੁੱਛਦਾ ਕਿ ਤੁਹਾਡੀ ਸ਼ਾਦੀ 50 ਸਾਲ ਹੋਈ ਸੀਗੀ, ਤੁਸੀਂ ਇੱਕ ਦਿਨ ਵੀ ਆਪਣੀ ਘਰ ਵਾਲੀ ਨੂੰ ਆਪਣੇ ਘਰ ਦੇ ਵਿੱਚ ਨਹੀਂ ਵਸਾਇਆ, ਤੇ ਤੁਹਾਨੂੰ ਕੌਣ ਰੋਕਦਾ ਸੀਗਾ ਕਿ ਆਪਣੇ ਬੱਚੇ ਨਾ ਤੁਸੀਂ ਪੈਦਾ ਕਰੋ? ਸੋ ਮੇਰਾ ਮਤਲਬ ਕਹਿਣ ਦਾ ਹੈ, ਹਰੇਕ ਕਿਸਮ ਦੇ ਉੱਤੇ, ਮੁਸਲਮਾਨਾਂ ਤੇ ਸਿੱਖ ਤੇ ਈਸਾਈਆਂ ਦੇ ਉੱਤੇ ਇਸ ਨੇ ਬਿਲਕੁਲ ਪੂਰੇ ਹਮਲੇ ਹਮਲੇ ਕੀਤੇ ਹੈ, ਜਿਸ ਦੇ ਅਸੀਂ ਖਿਲਾਫ ਹੈ, ਜਿਹਦੇ ਖਿਲਾਫ ਅਸੀਂ ਖੜੇ ਹੈ, ਜਿਹਦੇ ਖਿਲਾਫ ਜੇ ਪਾਰਲੀਮੈਂਟ ਦੇ ਵਿੱਚ ਭੇਜੋਗੇ, ਇਹ ਸਾਰੀਆਂ ਚੀਜ਼ਾਂ ਇਹਦੇ ਮੂੰਹ ਦੇ ਉੱਤੇ ਕਹਿ ਕੇ ਛੱਡਾਂਗੇ। ਇਹਨਾਂ ਲਫ਼ਜ਼ਾਂ ਦੇ ਨਾਲ ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਮੈਂ ਫੇਰ ਫਤਿਹ ਬੁਲਾਉਂਦਾ। ਸਲਾਮ ਅਲੈਕੁਮ। ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਨੌਜਵਾਨ ਨੇ, ਸਾਰੇ ਨੌਜਵਾਨਾਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਕਰਦੇ ਆ ਤੇ ਉੱਚੀ ਆਵਾਜ਼ ਦੇ ਵਿੱਚ ਦੁਬਾਰਾ ਫੇਰ ਜਵਾਬ ਦਿਓ, ਅਸਲਾਮ ਵਾਲੇਕਮ।
ਕਿਸੇ ਨੇ ਸਕੂਲ ਅਪਡੇਟ ਨਹੀਂ ਕਰਾਇਆ ਤੇ ਸੈਨਪੁਰੇ ਜਾਂਦੀਆਂ ਨੇ ਬੱਚੀਆਂ ਗਰਮੀ ਦੇ ਵਿੱਚ, ਕਿਸੇ ਦੀ ਬੱਚੀ ਦੀ ਸਾਈਕਲ ਦੀ ਚੈਨ ਟੁੱਟ ਜਾਂਦੀ ਆ, ਪੈਂਚਰ ਹੋ ਜਾਂਦਾ, ਬਹੁਤ ਹੈਰਾਨ ਹੋ ਕੇ ਪੜ੍ਹਾਈ ਕਰਦੀਆਂ ਨੇ। ਇਸ ਕਰਕੇ ਆਪਣਾ ਸਕੂਲ ਅਪਡੇਟ ਕਰਾਉਣਾ ਚਾਹੁੰਦੇ ਆ ਜੀ।
ਸਰਪੰਚ ਤੋਂ ਲਿਖਾ ਕੇ ਮਤਾ ਪਾਸ ਕਰਕੇ।
ਹਾਂ, ਠੀਕ ਹੈ।
ਕਿ ਸਿਮਰਨਜੀਤ ਮਾਨ ਦੀ ਸਪੋਰਟ ਦੇ ਵਿੱਚ ਕਿਉਂ ਪਹੁੰਚੇ? ਹਾਂਜੀ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਸਟਾਰ ਵਾਲੀ ਕੋਈ ਗੱਲ ਨਹੀਂ, ਲੋਕ ਚਾਰ ਸੁਣ ਲੈਂਦੇ ਆ, ਚਲੋ ਵਧੀਆ ਗੱਲ ਆ। ਤੇ ਅਗਲੀ ਗੱਲ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਅਸੀਂ ਇਸ ਕਰਕੇ ਪਹੁੰਚੇ ਆ ਕਿਉਂਕਿ ਅੱਜ ਤੱਕ ਆਪਾਂ ਸਾਰੀਆਂ ਪਾਰਟੀਆਂ ਦੇਖ ਲਈਆਂ, ਬੋਕਰ ਪਾਰਟੀ ਵਾਲੇ ਵੀ ਦੇਖ ਲਏ। ਪਹਿਲੀ ਗੱਲ ਤਾਂ ਇਹ 1992 ਦੇ ਵਿੱਚ ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਉਸ ਵਕਤ ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ ਸੀ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਹੱਕ ਦੇ ਵਿੱਚ ਆਵਾਜ਼ ਉਠਾਈ ਸੀ ਵੀ ਜਿਹੜਾ ਕੁਛ ਇਹ ਹੋ ਰਿਹਾ ਗਲਤ ਹੋ ਰਿਹਾ। ਅੱਜ ਸਾਰਾ ਮਲੇਰਕੋਟਲਾ, ਸਾਰੇ ਮਲੇਰਕੋਟਲੇ ਦੇ ਮੁਸਲਮਾਨ ਵੀਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਕਿਉਂ ਆ? ਕਿਉਂਕਿ ਪਾਰਲੀਮੈਂਟ ਦੇ ਵਿੱਚ ਜੇ ਕੋਈ ਘੱਟ ਗਿਣਤੀ ਦੀ ਗੱਲ ਕਰਦਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਕਰਦੇ ਆ। ਇਹਨਾਂ ਤੋਂ ਬਿਨਾਂ ਤੁਸੀਂ ਮੈਨੂੰ ਕੋਈ ਲੀਡਰ ਦਿਖਾ ਦਿਓ ਜਿਹੜਾ ਘੱਟ ਗਿਣਤੀ ਦੇ ਹੱਕ ਦੇ ਵਿੱਚ ਬੋਲਿਆ ਹੋਵੇ, ਚਾਹੇ ਸਿੱਖ ਹੋਣ ਚਾਹੇ ਮੁਸਲਮਾਨ ਹੋਣ। ਸੋ ਇਸੇ ਕਰਕੇ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਸਪੋਰਟ ਕਰਦੇ ਹਾਂ।
ਕਿਸਾਨਾਂ ਦੇ ਨਾਲ ਜਿਹੜੇ ਸਦੱਤਤ ਹੋਏ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਸਾਨਾਂ ਦਾ ਤੁਸੀਂ ਲਾ ਲਓ ਹਿਸਾਬ, ਅਨਮੋਲ ਗਗਨ ਮਾਨ ਆ ਜਿਹੜੀ ਆਮ ਪਾਰਟੀ ਦੀ ਲੀਡਰ ਇਹਨਾਂ ਦੀ, ਉਹ ਕਹਿੰਦੀ ਸੀ ਵੀ ਚੁਟਕੀ ਮਾਰ ਕੇ ਐਮਐਸਪੀ ਦਊਂਗੀ।
ਪਰ ਸਾਨੂੰ ਨਹੀਂ ਪਤਾ ਸੀ ਕਿ ਚੁਟਕੀ ਮਾਰਨ ਦੇ ਨਾਲ ਮਜ਼ਦੂਰਾਂ ਦੇ ਉੱਪਰ ਡਾਂਗਾਂ ਚੱਲਣਗੀਆਂ। ਉਹਦੀ ਚੁਟਕੀ ਦੇ ਨਾਲ ਜਿਹੜਾ ਹਰਾ ਪੈਨ ਭਗਵੰਤ ਮਾਨ ਕਹਿੰਦਾ ਸੀ ਮਜ਼ਦੂਰਾਂ ਦੇ ਹੱਕਾਂ ਦੇ ਲਈ ਚੱਲੂਗਾ, ਸਾਨੂੰ ਨਹੀਂ ਪਤਾ ਸੀ ਵੀ ਉਹਦਾ ਹਰਾ ਪੈਨ ਜਿਹੜੇ ਸਾਡੇ ਨੌਜਵਾਨ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਉੱਪਰ NSA ਲਵਾਉਣ ਦੇ ਲਈ ਚੱਲੂਗਾ। ਕਿਸਾਨੀ ਧਰਨੇ ਦੀ ਤੁਸੀਂ ਗੱਲ ਕਰ ਲਓ, ਖਨੌਰੀ ਬਾਰਡਰ ਦੇ ਉੱਪਰ ਸਾਡਾ ਮੁੰਡਾ ਹੈਗਾ ਜੀ ਸ਼ੁਭਕਰਨ, ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਪ੍ਰੀਤਪਾਲ ਆ ਮੁੰਡਾ, ਉਹਦੀਆਂ ਲੱਤਾਂ ਭੰਨ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਬੋਰੀ 'ਚ ਪਾ ਕੇ ਸਾਡੇ ਨੌਜਵਾਨਾਂ ਨੂੰ ਕੁੱਟਿਆ ਗਿਆ। ਜਿਹੜੇ ਕਹਿੰਦੇ ਸੀ ਚੁਟਕੀ ਮਾਰਨ ਤੇ ਅਸੀਂ MSP ਦੇਵਾਂਗੇ, ਅੱਜ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਡੇ ਨੌਜਵਾਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਨੂੰ ਮਾਰਿਆ ਜਾਂਦਾ, ਗੋਲੀਆਂ ਮਾਰ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ। ਪਰ ਮੈਂ ਕਹਿਣਾ ਆਮ ਪਾਰਟੀ ਦਾ ਇੱਕ ਵੀ ਲੀਡਰ ਤੁਸੀਂ ਬੋਲਿਆ ਹੋਵੇ ਦੱਸ ਦਿਓ ਮੈਨੂੰ। ਸੋ ਇਹ ਜਿਹੜੀ ਦੁਰਦਸ਼ਾ ਕਰਕੇ ਰੱਖਤੀ ਉਹਨਾਂ ਨੇ ਪੰਜਾਬ ਦੀ।